ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ। ਦਸ ਬਾਰਾਂ ਦੇ ਕਰੀਬ ਟੋਟਲ ਪਸ਼ੂ ਆ। ਇੱਕ ਉਧਰ ਪਰੇ ਜਰਸੀ ਬੱਚਾ ਛੋਟਾ, ਮੱਛੀ ਬਲਾ ਚੰਗੀ ਪਈ ਆ ਪਰਲੇ ਪਾਸੇ। ਪਰ ਜਿਹੜੀ ਅੱਜ ਖਾਸ ਵੀਡੀਓ ਹੈ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਝੋਟੀ ਵੇਖ ਰਹੇ ਆ, ਸੋਹਣੀ ਸੁਨੱਖੀ ਝੋਟੀ ਆ, ਵੱਡੇ ਕੱਦ ਕਾਠ ਵਾਲੀ ਹੈ, ਵਜਨ ਵਾਲੀ ਹੈ, ਚੰਗੇ ਦੁੱਧ ਵਾਲੀ ਹੈ। ਇਹ ਬਾਈ ਜੀ ਉਹਨਾਂ ਦੀ ਇਸ ਟਾਈਮ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦਿੰਨਾ, ਪੁੱਛਦੇ ਹਾਂ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਬਾਈ ਮੁੱਲ ਕਰਦਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਤੇ ਗੁਰਿੰਦਰ ਸਿੰਘ,
ਪਿੰਡ ਘੋਲੀਆ, ਫੋਨ ਨੰਬਰ ਦੱਸ ਦਈਏ।
ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ ਜੀ। ਸਤਾਨਵੇਂ ਅੱਠ ਤੇਰਾਂ ਉਨੱਤੀ ਨੌ ਪਝੱਤਰ,
ਸਤਾਨਵੇਂ ਅੱਠ ਤੇਰਾਂ ਉਨੱਤੀ ਨੌ ਪਝੱਤਰ।
ਉਨੱਤੀ ਨੌ ਪਝੱਤਰ। ਹਾਂਜੀ ਹਾਂਜੀ।
ਬਾਈ ਕਿੰਨਵਾਂ ਸੂਆ ਮੱਝ?
ਇਹ ਬਾਈ ਤੀਜਾ ਸੂਆ ਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਚੋ ਲਿਆ?
ਵੀ ਚੌਦਾਂ ਪੰਦਰਾਂ ਪੰਦਰਾਂ ਲੀਟਰ ਸੀਗਾ ਜੀ, ਪੰਦਰਾਂ ਲੀਟਰ ਨੇੜੇ। ਹਾਂਜੀ।
ਚੌਦਾਂ ਪੰਦਰਾਂ ਲੀਟਰ, ਠੀਕ ਹੈ ਜੀ। ਕਿੰਨੇ ਦਿਨ ਲੈ ਜੂ
ਇਹ ਬਾਈ ਗਿਆਰਾਂ ਤਰੀਕ ਨੂੰ ਇਹਦੇ ਜਾਣੀ ਕਿ ਦਿਨ ਪੂਰੇ ਆ ਜੀ।
ਡੇਟ ਮੁਤਾਬਕ?
ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਤਰੀਕ ਹੋ ਗਈ ਸੱਤ, ਚਾਰ ਦਿਨ ਪਏ ਯਾਨੀ ਕਿ ਤਰੀਕ ਮੁਤਾਬਕ।
ਸੱਤ ਹੋ ਗਈ ਜੀ। ਹਾਂਜੀ ਹਾਂਜੀ।
ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਇਹ ਸਾਹਨ ਤੋਂ ਬਣੀ ਹੋਈ ਜੀ।
ਹੂੰ, ਠੀਕ ਹੈ ਜੀ। ਕੀ ਆਸ ਉਮੀਦ ਕਰਦੇ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਜੀ ਪਰ ਨਾਲੋਂ ਜਾਣੀ ਕਿ ਵੱਧ ਦੇਣ ਦੀ ਉਮੀਦ ਹੈ ਕੀ,
ਠੀਕ ਹੈ ਜੀ।
ਕਿਉਂਕਿ ਹਜੇ ਤੁਸੀਂ ਲਾਹ ਲੂ ਘੱਟ ਆਈ ਹਜੇ ਵੀ ਦਿਨ ਪਏ ਆ ਜੀ।
ਹੂੰ, ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ।
ਠੀਕ ਹੈ ਜੀ।
ਦੋਸਤੋ, ਨਰਮ ਜਿਹਾ ਵੀਰ ਆ, ਗੱਲਾਂ ਬਾਤਾਂ ਤੋਂ ਤੁਸੀਂ ਅੰਦਾਜ਼ਾ ਲਾ ਹੀ ਲਿਆ। ਦੇਸੀ ਸਿੱਧਾ ਸਾਦਾ ਜੱਟ ਬੰਦਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ। ਦਸ ਬਾਰਾਂ ਦੇ ਕਰੀਬ ਟੋਟਲ ਪਸ਼ੂ ਬਾਈ ਦੇ ਰੱਖੇ ਹੋਏ ਆ। ਦੂਜੀਆਂ ਸਾਰੀਆਂ ਗਾਵਾਂ ਵਹਿੜਾਂ ਤੇ ਇੱਕ ਮੱਝ ਹੈ, ਇਹੀ ਸੇਲ ਹੈ। ਵੱਡੀ ਮੱਝ ਹੈ, ਵਜਨ ਵੁਜਨ ਬਹੁਤ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਹਵਾਨਾ ਸੋਹਣਾ ਵੱਡਾ, ਉੱਪਰੋਂ ਸੂਲ ਤੋਂ ਚੌੜਾ ਸਟਾਰਟ ਹੁੰਦਾ। ਕਮਾਲ ਹੀ ਹੈ ਜੀ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦਿਨ ਬਾਈ ਕਹਿੰਦਾ ਗਿਆਰਾਂ ਤਰੀਕ ਨੂੰ ਡੇਟ ਮੁਤਾਬਕ ਪੂਰੇ ਹੁੰਦੇ। ਉਧਰ ਕੁੱਤਾ ਭੌਂਕਣ ਲੱਗ ਗਿਆ ਤਾਂ ਥੋੜਾ ਜਿਹਾ ਭੱਜਿਆ ਹੀ। ਬਾਕੀ ਵਲ ਢਿੱਲਾਂ ਹਜੇ ਪਈਆਂ ਬਹੁਤ ਆ। ਅੱਜ ਸੱਤ ਤਰੀਕ ਆ, ਗਿਆਰਾਂ ਨੂੰ ਦਿਨ ਪੂਰੇ ਹੁੰਦੇ, ਡੇਟ ਮੁਤਾਬਕ ਚਾਰ ਦਿਨ ਪਏ ਆ। ਬਾਕੀ ਵੇਖੋ, ਗੱਭਣ ਪਸ਼ੂ ਆ, ਦਿਨਾਂ ਤੇ ਵੀ ਸੂ ਸਕਦਾ ਤੇ ਕੋਈ ਇੱਕ ਦੋ ਦਿਨ ਉੱਪਰ ਵੀ ਲੈ ਸਕਦਾ। ਮੋਟੇ ਮੋਟੇ ਥਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੂੰਹ ਮੱਥੇ ਦੀ ਸੋਹਣੀ ਆ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ।
ਚੌਦਾਂ ਪੰਦਰਾਂ ਪੰਦਰਾਂ ਲੀਟਰ ਬਾਈ ਦੱਸਦਾ ਖੁੱਲਾ ਦੁੱਧ ਦੂਜੇ ਸੂਏ ਮੈਂ ਇਹਦੇ ਥੱਲੋਂ ਚੋਇਆ। ਆਫ ਕੈਮਰਾ ਵੀ ਬਾਈ ਦੱਸਦਾ ਸੀਗਾ ਕਿ ਐਰਕੀ ਸੇਵਾ ਵੱਧ ਹੈ, ਉਮੀਦ ਆ ਕਿ ਬਾਈ ਕਹਿੰਦਾ ਦੁੱਧ ਵੱਧ ਪਿਆ ਜੂ। ਨਹੀਂ, ਵੱਡੀ ਮੱਝ ਆ, ਵਜਨ ਬਹੁਤ ਆ, ਪੰਦਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਪਿਆ ਦੇਣਾ ਬਾਈ ਕਹਿੰਦਾ, ਇੰਨਾ ਤਾਂ ਮੈਂ ਚੋਇਆ। ਬਾਕੀ ਹਜੇ ਵਲ ਢਿੱਲਾਂ ਕਾਫੀ ਬਾਕੀ ਆ, ਲੇਵਾ ਲਾਊ ਬਹੁਤ, ਕਿਉਂਕਿ ਕੱਲੀ ਕੱਚੀ ਕੱਚੀ ਆ। ਚਾਰ ਪੰਜ ਦਿਨ ਲੈ ਜਾਣੇ ਆ, ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਹੋ ਜਾਂਦੀ ਆ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਥਣ ਸੋਹਣੇ ਆ, ਮੋਟੇ ਮੋਟੇ ਥਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋਟ ਸ਼ੰਕ ਭੋਰਾ ਵੀ ਨਹੀਂ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਤੀਜਾ ਸੂਆ, ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਮੱਝ ਆ। ਜਾਇਜ਼ ਆ ਮੁੱਲ ਬਾਈ ਲੈਣ ਦੇਣ ਵਾਲਾ?
ਬਾਈ ਆਪਾਂ ਮੁੱਲ ਇੱਕ ਚਾਲੀ ਰੱਖਿਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਣ ਤਾਣ ਕਰਦੇ ਮੌਕੇ ਤੇ ਜੀ।
ਠੀਕ ਹੈ ਜੀ ਦੋਸਤੋ, ਇੱਕ ਲੱਖ ਚਾਲੀ ਹਜ਼ਾਰ ਬਾਈ ਕਹਿੰਦਾ ਮੁੱਲ ਰੱਖਿਆ ਆਪਾਂ, ਮਾਨਤਾਨ ਹੋ ਜੂ। ਬਾਕੀ ਮੈਂ ਤੁਹਾਨੂੰ ਕਲੀਅਰ ਕਰ ਹੀ ਦਿੰਨਾ, ਮੱਝ ਵੱਡੀ ਹੈ, ਫੁੱਲ ਵਜਨ ਵਾਲੀ ਹੈ, ਚੰਗੇ ਦੁੱਧ ਵਾਲੀ ਹੈ। ਚੌਦਾਂ ਪੰਦਰਾਂ ਕਿਲੋ ਤਾਂ ਬਾਈ ਕਹਿੰਦਾ ਦੂਜੇ ਸੂਏ ਮੈਂ ਇਹਦੇ ਥੱਲੋਂ ਖੁੱਲਾ ਦੁੱਧ ਚੋਇਆ, ਐਰਕੀ ਹੁਣ ਤੀਜੇ ਸੂਏ ਇਹਨੇ ਸੂਣਾ। ਚਾਰ ਦਿਨ ਡੇਟ ਮੁਤਾਬਕ ਕੱਚੀ ਹੈ, ਅਮਰੀਕਨ ਵਹਿੜਾ ਵਰਗਾ ਲੇਵਾ। ਬਾਕੀ ਹਜੇ ਵਲ ਢਿੱਲਾਂ ਪਈਆਂ ਬਹੁਤ, ਹੋ ਸਕਦਾ ਕੋਈ ਇੱਕ ਦੋ ਦਿਨ ਉੱਪਰ ਵੀ ਲੈ ਜੇ। ਪੰਜਾਂ ਛੇਆਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਮੰਨ ਲਓ, ਪੰਜਾਂ ਛੇਆਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਭਾਂਡੇ ਦੀ ਸਾਫ ਸੁਥਰੀ ਆ, ਪ੍ਰਾਈਜ਼ ਵੀ ਜਾਇਜ਼ ਹੀ ਆ, ਕਿਉਂਕਿ ਮੱਝ ਚੰਗੀ ਆ, ਵੱਡੀ ਆ, ਉਸ ਹਿਸਾਬ ਨਾਲ ਇੱਕ ਲੱਖ ਚਾਲੀ ਹਜ਼ਾਰ ਜਾਇਜ਼ ਹੀ ਮੁੱਲ ਆ। ਬਾਕੀ ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਸੱਤਰ ਪਝੱਤਰ ਹਜ਼ਾਰ ਦੀ ਤਾਂ ਇਕੱਲੇ ਵਜਨ ਵਾਲੇ ਪਾਸੇ ਹੀ ਆ, ਇੰਨੇ ਵਜਨ ਵਾਲੀ ਮੱਝ ਆ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜਿਹੜੇ ਵੀ ਭੈਣ ਭਰਾ ਦੇ ਇਹ ਤੀਜਾ ਸੂਆ ਚੰਗੇ ਦੁੱਧ ਵਾਲੀ ਵੱਡੀ ਤੇ ਸੁਨੱਖੀ ਭਾਰੀ ਮੱਝ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਘੋਲੀਆ ਖੁਰਦ, ਛੋਟਾ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।